ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ, ਵਧੀਆ ਜੀ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਆ, ਭਗਤਾ ਭਾਈ ਕਾ ਸ਼ਹਿਰ ਕੋਲੇ ਜੀ ਪਿੰਡ ਮੇਰਾ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
94171 ਜੀ 10523।
ਠੀਕ ਆ ਬਾਈ। ਬਾਈ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਹੁਣ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਜੀ 4 ਮਹੀਨੇ ਹੋ ਗਏ ਜੀ। ਮਗਰ ਵੱਛੀ ਸੀਗੀ, ਆਪਾਂ ਜਿਹਤੋਂ ਲਿਆਂਦੀ ਆ ਉਹਨਾਂ ਨੇ ਵੱਛੀ ਲਈ ਆ ਰੱਖ।
ਠੀਕ ਆ।
ਵੀ ਜੇ ਕਿਸੇ ਵੀਰ ਨੂੰ ਆਇਆ ਵੇਖਣੀ ਵੇਚਣ ਦਾ ਮਾਰਾ ਅਗਲਾ ਕਹਿੰਦਾ ਜੀ ਵੱਛੀ ਦਾ, ਕਹਿੰਦਾ ਵੀ ਵੱਛੀ ਰੱਖ ਲਈ ਉਹਨੇ, ਆਪਾਂ ਬਾਈ ਜਿਹਤੋਂ ਲਿਆਂਦੀ ਆ ਉਹਦਾ ਨੰਬਰ ਵੀ ਦੇ ਦਿਆਂਗੇ।
ਠੀਕ ਆ ਬਾਈ।
ਠੀਕ ਹੈ ਨਾ?
ਤੇ ਦੁੱਧ ਕਿੰਨਾ?
10 ਕਿਲੋ ਦੁੱਧ ਆ ਜੀ ਥੱਲੇ ਹੁਣ।
ਨੈਟ ਤਿਆਰ ਆ ਬਾਈ?
ਹਾਂਜੀ, ਨੈਟ ਤਿਆਰ ਆ। ਇਹ ਆਪਾਂ ਨੂੰ ਹੁਣ ਹੋ ਗਏ ਤਕਰੀਬਨ 4 ਦਿਨ ਹੋ ਗਏ ਚੋਈ ਜਾਂਦਿਆਂ ਨੂੰ।
ਠੀਕ ਹੈ ਬਾਈ।
ਪਹਿਲਾਂ ਵੀ ਆਪਾਂ ਜਿਹੜੀ ਵੀਡੀਓ ਪਾਈ ਸੀ ਉਹਦੇ 'ਚ ਵੀ ਆਪਾਂ ਇੱਕ ਗਾਂ ਦੀ ਹੀ ਪਾਈ ਸੀਗੀ। ਇੱਕ ਹੀ ਲਿਆਉਣੇ ਆ ਆਪਾਂ, ਇੱਕ ਹੀ ਵੇਚਦੇ ਆ।
ਠੀਕ ਹੈ ਬਾਈ। ਫੇਸ ਬਿਊਟੀ ਕਮਾਲ ਦੀ ਆ, ਕੰਨ ਛੋਟਾ, ਜਾਤ ਬਰੀਡ ਫੁੱਲ ਆ, ਬੋਦੀ ਬਾਦੀ ਬਹੁਤ
ਧਾਰ ਧੂਰ ਪੋਲੀ ਆ ਪੂਰੀ, ਐ ਨਹੀਂ ਕੋਈ ਗੱਲ ਵੀ।
ਠੀਕ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਵੱਡਾ ਕੱਦ ਕਾਠ ਆ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਚਵੂਈ ਵੀ ਬਾਈ ਕਹਿੰਦਾ ਨੰਬਰ 1 ਆ। ਬਾਕੀ ਧਾਰਾਂ ਮਾਰ ਦਈਏ ਬਾਈ?
ਹਾਂ, ਆਪਾਂ ਨਿਆਣਾ ਪਾ ਕੇ ਮਾਰ ਦਿੰਨੇ।
ਮਾਰ ਦੇ ਬਾਈ।
ਸੀਲ ਆ ਪੂਰੀ।
ਮਾਰ ਦੇ, ਕੋਈ ਨਹੀਂ। ਅਡਰ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਾਈ ਇੱਕ ਤੇ ਵਪਾਰ ਕਰਦਾ ਬਾਈ, ਇੱਕ ਲਿਆਉਂਦਾ ਇੱਕ ਵੇਚ ਦਿੰਦਾ, ਬਾਈ ਦਾ ਸੱਚਾ ਜਿਹਾ ਵਪਾਰ ਆ ਬਾਈ। ਤੇ ਜਿੰਨਾ ਕੁ ਦੁੱਧ ਕਹਿਤਾ ਬਾਈ ਨੇ ਓਨਾ ਕੁ ਨਿਕਲੂਗਾ, ਹਨਾ ਬਾਈ?
ਹਾਂਜੀ, ਆਪਾਂ ਜਦੋਂ 4 ਦਿਨ, 4 ਦਿਨਾਂ ਦੇ 8 ਡੰਗ ਹੋ ਗਏ, ਜਦੋਂ ਆਪਾਂ 8 ਡੰਗ ਚੋ ਲਈ, ਸਾਰਾ ਕੁਝ ਪਤਾ ਵੀ ਇਹਦਾ ਭੂਰ ਛਿੱਟਾ ਜਾਂ ਕੋਈ ਥਣ ਵੱਧ ਘੱਟ ਆ ਜਾਂ ਕਰੜੀ ਆ ਜਾਂ ਪੋਲੀ ਆ, ਸਾਰਾ ਕੁਝ ਜੀ ਆਪਾਂ ਨੂੰ ਪਤਾ ਹੁੰਦਾ। ਜੇ ਕੋਈ ਹੁਣ ਐਵੇਂ ਨਾ ਦੱਸੂਗਾ ਤਾਂ ਉਹ ਵੱਖਰੀ ਗੱਲ ਆ।
ਹਾਂ, ਪਹਿਲਾਂ ਗਊ ਲਿਆ ਕੇ ਪਹਿਲਾਂ ਘਰੇ ਚੋਨੇ ਹੋਣਾ ਚਾਰ
ਆਹ ਹੁਣ ਆਹ ਚੀਜ਼ ਵੇਖ ਲਓ ਤੁਸੀਂ। ਹਾਂਜੀ ਹਾਂ, 4 ਦਿਨ, ਫਿਰ 2 ਦਿਨ ਤਾਂ ਪਸ਼ੂ ਜੀ ਲਾਉਂਦਾ, 3 ਦਿਨ।
ਹਾਂ, ਪਹਿਲਾਂ ਚਾਰ ਡੰਗ ਮੈਂ ਘਰੇ ਚੋਣਾ, ਫੇਰ ਕਹਿੰਦਾ ਵਿਕਾਊ ਕਰ ਦਿੰਦਾ।
ਆਹ ਚੀਜ਼ ਵੇਖ ਲਓ ਜੀ ਹੁਣ।
ਚਵਾਈ ਦੇਖੋ ਤੁਸੀਂ, ਚਵਾਈ ਬਹੁਤ
ਕੱਲੇ ਕੱਲੇ ਥਣ ਦੀ ਬਈ ਆ, ਤੈਨੂੰ ਮਾਰ ਕੇ ਧਾਰਾਂ ਵਿਖਾਵਾਂ, ਲੈ।
ਲੈ, ਬਹੁਤ ਚੰਗੀ ਚਵਾਈ ਆ ਨਾ।
ਲੈ।
ਕੱਲਾ ਕੱਲਾ ਥਣ, ਚਾਰੇ ਨਿਖੜਵੇਂ।
ਹਾਂਜੀ, ਆਹ ਵੇਖ ਲਓ ਲੈ।
ਕੋਈ ਭੂਰ ਨਹੀਂ, ਛਾਪ ਨਹੀਂ, ਚਵਾਈ ਚੁਵਾਈ ਓਕੇ।
ਭਾਵੇਂ ਜਵਾਕਾਂ ਨੂੰ ਬਹਾਇਓ ਥੱਲੇ, ਆ ਮੁੰਡਾ ਖੜਾ, ਇਹਨੂੰ ਬਹਾ ਦੇਣਾ ਥੱਲੇ।
ਲੈ ਬਾ।
ਇਹੋ ਜਿਹੀ ਕੋਈ ਗੱਲ ਨਹੀਂ, ਲੈ।
ਬਾਈ।
ਬਹਿ ਜਾ।
ਪੂਰੀ ਠੰਡੀ ਸੀਲ ਆ ਲੈ।
ਜਮਾਂ ਭੋਰਾ ਵੀ ਨਹੀਂ ਕਹਿੰਦੀ ਕੁਛ, ਲੈ।
ਲੈ ਭਾਵੇਂ ਜਵਾਕ ਚੋਈ ਜਾਣ, ਕੋਈ ਉੱਠ ਖੜ ਪੁੱਤ ਕੋਈ।
ਹਾਂਜੀ। ਪਾਣੀ ਪੂਣੀ ਵੀ ਇਹ ਪਿਆ ਦਿੰਦਾ ਜੀ, ਕੋਈ ਚੱਕਰ ਨਹੀਂ ਇਹਨੂੰ।
ਠੀਕ ਆ ਬਾਈ, ਇੰਨੀ ਠੰਡੀ ਆ ਨਾ।
ਹਾਂਜੀ ਹਾਂ।
ਖੋਲ ਦੇ ਬਾਈ।
ਥੋੜਾ ਜਿਹਾ ਮੋਬਾਈਲ ਤੋਂ ਤਾਂ ਭਾਵੇਂ ਕੋਈ ਮਾੜਾ ਮੋਟਾ ਕਰ ਜੇ ਪਸ਼ੂ, ਉਹ ਨਹੀਂ ਕੋਈ ਡਿੱਕਾ।
ਜਾਤ ਬਰੀਡ ਫੁੱਲ ਚੰਗੀ ਆ, ਬਾਕੀ ਆਰਡਰ
ਹਾਂਜੀ, ਬਣੀ ਨੂੰ ਹੋ ਗਏ ਜੀ ਇਹਨੂੰ ਅੱਜ ਮੰਨ ਕੇ ਚੱਲੋ ਵੀ 8-9 ਦਿਨ ਹੋ ਗਏ ਟੀਕਾ ਭਰਾਈ ਨੂੰ।
ਠੀਕ ਆ ਬਾਈ। ਮੁੱਲ ਭਰਾ ਇਹਦਾ ਫਿਰ?
ਇਹਦਾ ਮੁੱਲ ਜੀ 40,000 ਰੁਪਈਆ ਜੀ।
ਮਾਣ ਤਾਣ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ। ਬਾਕੀ ਆਪਣੇ ਕੋਲੇ ਗੱਡੀ ਆਪਦੀ ਹੈ।
ਠੀਕ ਆ।
ਕਿਰਾਏ ਦੇ ਵਿੱਚ ਵੀ ਆਪਾਂ ਕੋਈ ਮਾੜਾ ਮੋਟਾ ਕਰ ਦਿਆਂਗੇ।
ਠੀਕ ਆ ਬਾਈ, 40,000 ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ।
ਹਾਂਜੀ ਹਾਂਜੀ।
ਕੱਦ ਵੱਡਰ, ਪ੍ਰਿੰਟ ਪ੍ਰੁੰਟ, ਥਣ ਲੇਵਾ ਬਾਈ ਬੜਾ ਚੰਗਾ ਗਾ, ਮੁੱਠੀ ਵਾਲਾ ਥਣ। ਚਵਾਈ ਵੀ ਬਾਈ ਨੇ ਧਾਰਾਂ ਮਾਰ ਕੇ ਦਿਖਾਤੀਆਂ, ਫੁੱਲ ਚੰਗੀ ਆ ਚਵਾਈ ਵੀ। ਫੇਸ ਬਿਊਟੀ ਵੀ ਕਰਮ ਵਾਲੀ ਦੀ ਕਮਾਲ ਦੀ ਆ ਬਾਈ, ਚੰਗੀ ਆ, ਰਾਜੀ ਆ, ਸਮੀ ਪਲੀ ਆ, ਕੱਦ ਕਾਠ ਵਾਲੀ ਆ। ਹੁਣ ਲਾ ਹੈ ਬਾਈ ਦੇਖ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ। ਧਾਰਾਂ ਧੂਰਾਂ ਫੁੱਲ, ਥਣ ਥੁਣ ਕਮਾਲ ਦਾ ਲੱਗਿਆ ਬਾਈ। ਮੁੱਲ ਵੀ ਜਾਇਜ਼ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਬਾਈ ਕੋਲੇ ਜਿਹੜੀ ਗੱਡੀ ਆ ਬਾਈ ਕਿਰਾਏ ਵਾਲੀ ਆਪਦੀ ਆ, ਤੇ ਬਾਈ ਕਹਿੰਦਾ ਆਪਾਂ ਕਿਰਾਏ ਚੋਂ ਵੀ ਵਿੱਚੋਂ ਬਾਈ ਮਾਣ ਤਾਣ ਜ਼ਰੂਰ ਕਰਾਂਗੇ। ਤੇਲ ਜੇ ਤੀ ਬਾਈ ਕਹਿੰਦਾ ਆਪਾਂ ਛੱਡ ਆਵਾਂਗੇ। ਆਹ ਗੱਡੀ ਆ ਬਲੈਰੋ ਬਾਈ ਕੋਲੇ। ਜੇ ਕਿਸੇ ਵੀਰ ਨੇ ਵੈਸੇ ਵੀ ਕੋਈ ਕਿਰਾਇਆ ਲਵਾਉਣਾ ਹੋਵੇ ਭਗਤੇ ਦੇ ਏਰੀਏ 'ਚ ਕਿਤੇ ਪਾਸੇ ਵੀ ਹਨਾ ਬਾਈ, ਅੱਧਾ ਬਾਘਾ ਪੁਰਾਣਾ ਆ ਜਾਂਦਾ ਅੱਧਾ ਹਨਾ ਇਧਰੋਂ।
ਹਾਂਜੀ ਹਾਂਜੀ, ਵਿਚਾਲੇ ਹੀ ਆ।
ਭਗਤੇ ਤੋਂ 5 ਕਿਲੋਮੀਟਰ।
ਹਾਂਜੀ, ਭਗਤੇ ਤੋਂ 5 ਕਿਲੋਮੀਟਰ ਵਾਲਾ। ਬਾਕੀ ਨਾ ਆਪਣੇ ਗੱਡੀ ਦਾ ਡਾਲਰ ਵੱਡਾ ਲੱਗਿਆ ਵਾ।
ਠੀਕ ਆ।
ਅਗਲੇ ਦੇ ਘਰੇ ਪਸ਼ੂ ਉਤਾਰ ਦਈਦਾ, ਉੱਥੋਂ ਹੀ ਚੜਾ ਲਈਦਾ।
ਠੀਕ ਆ, ਟੋਆ ਕੱਢਣ ਦੀ ਜਾਂ ਵੀ ਕੋਈ ਉੱਚੀ ਜਗ੍ਹਾ ਦੇਖਣ ਦੀ ਲੋੜ ਨਹੀਂ, ਮੈਟ ਮੂਟ ਫੁੱਲ ਸਿੱਟੀ ਵੀ ਆ।
ਨਾ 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 ਨਾ, ਜਮੀ ਨਹੀਂ। ਮੈਟ ਮੂਟ ਵਿਛਾਇਆ ਵਾ ਇਹਦੇ ਵਿੱਚ, ਪਰਾਲੀ ਪਰੂਲੀ ਸਿੱਟੀ ਹੁੰਦੀ ਹੈ, ਚਾਂ ਤੋਂ ਤਰਪਾਲ ਪਾਇਆ ਵਾ।
ਨਵੀਂ ਗੱਡੀ ਆ ਬਾਈ, ਸ਼ੋਕ ਦੀ ਜਾਂਦੀ ਆ ਹਨਾ।
ਬਿਲਕੁਲ ਨਵੀਂ। ਹਾਂ,
ਸ਼ੌਕਰ ਸ਼ੁਕਰ ਸਭ ਕੁਝ ਨਵਾਂ ਇਹਨੇ ਵੀ ਟਰੈਕਟਰ ਦੀ।
ਨਵੀਂ, ਇਹ ਮਹੀਨੇ ਤੋਂ ਢਾਈ ਹੋਏ ਆ ਜੀ ਇਹਨੂੰ।
ਠੀਕ ਠੀਕ ਠੀਕ।
ਹਾਂਜੀ।
ਕਿਰਾਏ ਦਾ ਕੰਮ ਆ ਬਾਈ ਦਾ, ਨੇੜੇ ਦੇ ਪਿੰਡ ਬਾਈ ਜਰੂਰ ਸੰਪਰਕ ਕਰਨ, ਜਾਂ ਕੋਈ ਇੱਧਰਲੇ ਏਰੀਏ ਚੋਂ ਗਊ ਲੈਂਦਾ ਗਾ ਹਨਾ ਬਾਈ, ਉਹ ਬਾਈ ਨਾਲ ਸੰਪਰਕ ਕਰ ਲਿਓ।
ਹਾਂ, ਇੱਧਰਲੇ ਏਰੀਏ ਚ ਕੋਈ ਰਾਜਸਥਾਨ ਦਾ, ਹਰਿਆਣੇ ਦਾ, ਕਿਤੋਂ ਦਾ ਵੀ ਕੋਈ ਪਸ਼ੂ ਲੈਂਦਾ ਹੈਗਾ ਤਾਂ ਉਹ ਮੰਨ ਕੇ ਚੱਲੋ ਵੀ ਆਪਾਂ ਨੂੰ ਸੱਦ ਸਕਦਾ ਹੈਗਾ।
ਹਾਂ ਬਾਈ ਆਪੇ ਪਹੁੰਚ ਕਰ ਦੂਗਾ ਬਾਈ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦੇ ਬਾਈ।
94171 ਆ ਜੀ, 10523 ਆ ਜੀ।
ਠੀਕ ਆ ਬਾਈ, ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।